ਇੱਕ ਵਾਰੀ ਜਿੰਨੇ ਵੀ ਆਪਾਂ ਸਾਰੇ ਖੜੇ ਆ, ਇੱਕ ਵਾਰੀ ਬਾਵੇ ਵੀਰੇ ਵਾਸਤੇ ਖੁੱਲ੍ਹ ਕੇ ਤਾੜੀ ਹੋ ਜਾਏ ਪਲੀਜ਼, ਖੁੱਲ੍ਹ ਕੇ। ਇਹ ਕੰਵਰ ਦੀ ਦਿਲ ਦੀ ਰੀਝ ਸੀ ਕਿ ਜੇ ਮੇਰੇ ਵਿਆਹ ਦਾ ਫੰਕਸ਼ਨ ਹੋਵੇ ਤੇ ਬਾਵਾ ਵੀਰਾ ਨਾ ਆਵੇ ਤਾਂ ਫਿਰ ਸੰਪੂਰਨ ਨਹੀਂ ਹੋਣਾ। ਤੇ ਸਾਡੇ ਕਰਕੇ, ਮੇਰੇ ਕਰਕੇ, ਕੰਵਰ ਕਰਕੇ, ਵੀਰੇ ਹੁਣਾਂ ਨੇ ਸਪੈਸ਼ਲੀ, ਵੀਰੇ ਹੁਣਾਂ ਦੀ ਕੱਲ੍ਹ ਦੀ ਫਲਾਈਟ ਹੈ, ਪਰ ਮੈਂ ਕਿਹਾ ਵੀਰੇ ਆਉਣਾ ਹੀ ਆਉਣਾ, ਸਾਡੇ ਚਾਅ ਅਧੂਰੇ ਰਹਿ ਜਾਣੇ ਆ। ਲੋਟਸ ਆਫ ਲਵ ਵੀਰੇ, ਜਿਉਂਦੇ ਰਹੋ। ਇੱਕ ਵਾਰੀ ਤਾੜੀਆਂ ਖੁੱਲ੍ਹ ਕੇ ਬਾਈ ਜੀ।
ਨਾ ਸਾਂਭ ਇਮੋਸ਼ਨ ਬਾਠਾ ਓਏ, ਦਿਲ ਉੱਠੀਆਂ ਛਿੜਦੀਆਂ। ਜੀ ਗੱਲ ਦਿਲ ਦੀ ਕਹਿਣ ਦਾ ਮੌਕਾ ਏ, ਮਾਣ ਮਾਣ ਉਹਦਾ ਗੋਪਿਲੋ ਸਾਰੇ ਕੰਮ। ਸਰਬਸੰਮਤੀ ਨਾਲ ਲਿਖਿਆ ਗਾਣਾ। ਇਹ ਪਤਾ ਕਿੱਦਾਂ ਦਾ ਗਾਣਾ, ਇਹਨਾਂ ਦੋਨਾਂ ਨੇ ਲਿਖਿਆ। ਆਓ ਬਈ।
ਇੱਕ ਵਾਰੀ ਜਿੰਨੇ ਵੀ ਆਪਾਂ ਸਾਰੇ ਖੜੇ ਆ, ਇੱਕ ਵਾਰੀ ਬਾਵੇ ਵੀਰੇ ਵਾਸਤੇ ਖੁੱਲ੍ਹ ਕੇ ਤਾੜੀ ਹੋ ਜਾਏ ਪਲੀਜ਼, ਖੁੱਲ੍ਹ ਕੇ। ਇਹ ਕੰਵਰ ਦੀ ਦਿਲ ਦੀ ਰੀਝ ਸੀ ਕਿ ਜੇ ਮੇਰੇ ਵਿਆਹ ਦਾ ਫੰਕਸ਼ਨ ਹੋਵੇ ਤੇ ਬਾਵਾ ਵੀਰਾ ਨਾ ਆਵੇ ਤਾਂ ਫਿਰ ਸੰਪੂਰਨ ਨਹੀਂ ਹੋਣਾ। ਤੇ ਸਾਡੇ ਕਰਕੇ, ਮੇਰੇ ਕਰਕੇ, ਕੰਵਰ ਕਰਕੇ, ਵੀਰੇ ਹੁਣਾਂ ਨੇ ਸਪੈਸ਼ਲੀ, ਵੀਰੇ ਹੁਣਾਂ ਦੀ ਕੱਲ੍ਹ ਦੀ ਫਲਾਈਟ ਹੈ, ਪਰ ਮੈਂ ਕਿਹਾ ਵੀਰੇ ਆਉਣਾ ਹੀ ਆਉਣਾ, ਸਾਡੇ ਚਾਅ ਅਧੂਰੇ ਰਹਿ ਜਾਣੇ ਆ। ਲੋਟਸ ਆਫ ਲਵ ਵੀਰੇ, ਜਿਉਂਦੇ ਰਹੋ। ਇੱਕ ਵਾਰੀ ਤਾੜੀਆਂ ਖੁੱਲ੍ਹ ਕੇ ਬਾਈ ਜੀ।
ਨਾ ਸਾਂਭ ਇਮੋਸ਼ਨ ਬਾਠਾ ਓਏ, ਦਿਲ ਉੱਠੀਆਂ ਛਿੜਦੀਆਂ। ਜੀ ਗੱਲ ਦਿਲ ਦੀ ਕਹਿਣ ਦਾ ਮੌਕਾ ਏ, ਮਾਣ ਮਾਣ ਉਹਦਾ ਗੋਪਿਲੋ ਸਾਰੇ ਕੰਮ। ਸਰਬਸੰਮਤੀ ਨਾਲ ਲਿਖਿਆ ਗਾਣਾ। ਇਹ ਪਤਾ ਕਿੱਦਾਂ ਦਾ ਗਾਣਾ, ਇਹਨਾਂ ਦੋਨਾਂ ਨੇ ਲਿਖਿਆ। ਆਓ ਬਈ।